ਧੰਨਵਾਦ ਕਰਦੇ ਆ ਉਧਰ ਬਈ ਬਾਕੀ ਗੁੱਸੇ ਤੇਰੇ ਮੈਂਬਰ।
ਵਾਪੀ ਸਾਡਾ ਵੀਰ ਖੇੜਾ ਵਾਲੀ ਰਹੀ ਤੋਂ ਪੁੱਜਿਆ, ਸਮੁੱਚਾ ਗਰੁੱਪ ਪੁੱਜਿਆ, 11,000 ਰੁਪਏ ਹੈ, ਕਿਉਂਕਿ ਵੱਡਾ ਪਿਆਰ ਹੈ ਨਗਰ ਕਮੇਟੀ ਸਰਸਾ ਨਗਰ ਦੇ ਨਾਲ।
ਬਾਈ ਬਾਈ ਦੋ ਗੁਰੂ ਚਲੋ ਆਜੋ ਆਜੋ ਵਾਲੇ ਰਹਿ ਗਏ ਆ ਜਿਨ੍ਹਾਂ ਦੀ ਕੁਸ਼ਤੀ ਲਿਖੀ ਹੋਈ ਹੈ, ਐਦਾਂ ਹੀ ਪੈਸੇ ਦੇ ਦੇ।
ਉਧਰ ਚੰਨਣ ਸੈਣੀ ਸਾਡਾ ਵੀਰ।
ਚਲੋ ਹੁਣ ਜੋ ਪਰਮਾਤਮਾ ਦੇ ਰੰਗ ਹੈ, ਕੋਈ ਗੱਲ ਨਹੀਂ।
ਕਮੇਟੀ ਕਹਿੰਦੀ ਛਡਾਓ ਯਾਰ ਕੁਸ਼ਤੀ ਇਹਦੇ ਇਹਨੂੰ
ਬੈਠੇ ਆ।
ਜਗਮੋਹਨ ਸਿੰਘ ਵਿੱਚ
ਆਵੇ ਲੋਕੋ ਵਾਲਿਆ।
ਤੇ ਸ਼ਰਮ ਸਿਆਣਪ ਸਾਦਗੀ।
ਉਹ ਤੈਨੂੰ ਕਹਿਣੇ ਬੱਤੇ ਆਂਦੇ
ਤੇ ਘਰ ਜਾ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ,
ਲੱਖ ਲਾਹਨਤਾਂ ਨੇ ਹੋਏ ਯਾਰ ਦੇ।
ਕਿ
ਧੰਨਵਾਦ ਕਰਦੇ ਆ ਉਧਰ ਬਈ ਬਾਕੀ ਗੁੱਸੇ ਤੇਰੇ ਮੈਂਬਰ।
ਵਾਪੀ ਸਾਡਾ ਵੀਰ ਖੇੜਾ ਵਾਲੀ ਰਹੀ ਤੋਂ ਪੁੱਜਿਆ, ਸਮੁੱਚਾ ਗਰੁੱਪ ਪੁੱਜਿਆ, 11,000 ਰੁਪਏ ਹੈ, ਕਿਉਂਕਿ ਵੱਡਾ ਪਿਆਰ ਹੈ ਨਗਰ ਕਮੇਟੀ ਸਰਸਾ ਨਗਰ ਦੇ ਨਾਲ।
ਬਾਈ ਬਾਈ ਦੋ ਗੁਰੂ ਚਲੋ ਆਜੋ ਆਜੋ ਵਾਲੇ ਰਹਿ ਗਏ ਆ ਜਿਨ੍ਹਾਂ ਦੀ ਕੁਸ਼ਤੀ ਲਿਖੀ ਹੋਈ ਹੈ, ਐਦਾਂ ਹੀ ਪੈਸੇ ਦੇ ਦੇ।
ਉਧਰ ਚੰਨਣ ਸੈਣੀ ਸਾਡਾ ਵੀਰ।
ਚਲੋ ਹੁਣ ਜੋ ਪਰਮਾਤਮਾ ਦੇ ਰੰਗ ਹੈ, ਕੋਈ ਗੱਲ ਨਹੀਂ।
ਕਮੇਟੀ ਕਹਿੰਦੀ ਛਡਾਓ ਯਾਰ ਕੁਸ਼ਤੀ ਇਹਦੇ ਇਹਨੂੰ
ਬੈਠੇ ਆ।
ਜਗਮੋਹਨ ਸਿੰਘ ਵਿੱਚ
ਆਵੇ ਲੋਕੋ ਵਾਲਿਆ।
ਤੇ ਸ਼ਰਮ ਸਿਆਣਪ ਸਾਦਗੀ।
ਉਹ ਤੈਨੂੰ ਕਹਿਣੇ ਬੱਤੇ ਆਂਦੇ
ਤੇ ਘਰ ਜਾ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ,
ਲੱਖ ਲਾਹਨਤਾਂ ਨੇ ਹੋਏ ਯਾਰ ਦੇ।
ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ,
ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਸਾ,
ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ।
ਉਹ ਨਹੀਂ ਤੱਕੜੀ ਚ ਤੋਲੇ ਜਾਂਦੇ
ਜ਼ੋਰ ਪਾਰਸਾ,
ਉਹ ਨਹੀਂ ਤੱਕੜੀ ਚ ਤੋਲੇ ਜਾਂਦੇ
ਜ਼ੋਰ ਪਾਰਸਾ। ਸ਼ਾਬਾਸ਼, ਵੱਡਾ ਮੁਕਾਬਲਾ ਮੈਦਾਨ ਦੇ ਵਿੱਚ ਸ਼ੁਰੂ ਹੋਇਆ ਬੱਬਰ ਸ਼ੇਰਾਂ ਦੇ ਦਰਮਿਆਨ ਕਿ ਸੁੱਖੀ ਲਿਖਤਾ ਵਿੱਚ ਕੰਗਣ ਵਾਲੇ
ਅੱਜ ਢਾਉਣੇ ਮੇਰੇ ਸਖਾਲੇ,
ਆਹ ਨਾਲ ਬਗਾਨੇ ਪੜਨਾ ਹੋਵੇ,
ਚਾਹੀਦਾ ਬੰਦਾ ਦਲੇਰ ਜਿਹਾ,
ਜੇ ਕਰਨੀ ਹੋਵੇ ਕੁਸ਼ਤੀ
ਦਿਲ ਚਾਹੀਦਾ
ਬੱਬਰ ਸ਼ੇਰ ਜਿਹਾ,
ਉਹ ਦਿਲ ਚਾਹੀਦਾ
ਬੱਬਰ ਸ਼ੇਰ ਜਿਹਾ। ਕਿ ਕੁੰਗੜਾ ਸਰੀਰ ਹਿੱਕਾ ਗੱਜ ਗੱਜ ਜੋੜੀਆਂ, ਆਹ ਸ਼ੇਰੇ ਗਿਆਨ ਮਜਾਰੀ ਸਿੰਘ ਫਸੇ,
ਉਹ ਜੁੱਧ ਹੋਵੇ
ਆਰ ਪਾਰ ਦੇ ਤੇ ਯੁੱਧ ਹੋਣ ਆ ਕਦੇ ਵੀ ਨਹੀਂ ਡੱਟ ਤਕਦੀਰਾਂ ਚਾਰ ਨਹੀਂ ਹੁੰਦੇ।
ਹੀਰਾ ਹੁੰਦੇ ਆ। ਤੇ ਮਹਿੰਦਰ ਗਾਇਕਵਾੜ ਦੀ ਕੁਸ਼ਤੀ ਆਟੋ ਗੱਡੀ ਤੇ ਬੰਨੀ ਹੋਈ ਹੈ। 28 ਤਰੀਕੇ ਰੰਗਪੁਰ ਦੇ ਦੰਗਲ ਦੀ ਤਰੀਕ ਹੈ, ਚੋਟੀ ਦੇ ਨਾਲ ਪੁੱਜਦੇ ਆ।
28 ਤਰੀਕ 27 ਤੋਂ ਕਰੋ ਸ਼ੁਰੂ ਜੀ, ਕੱਲ ਤੋਂ।
ਬਹੁਤ ਬਹੁਤ ਧੰਨਵਾਦ।
ਮੀਨੂ ਰਾਈਵਾਲ, ਲੱਕੀ ਕੁਆਰੀ, ਰਿਤਕ ਬੱਲਾਪੁਰ, ਗੁੱਲੂ ਕੁਆਰੀ, ਆਪਣੇ ਪੈਸੇ ਲੈ ਜਾਓ, ਅੱਗੇ ਬੇਨਤੀ ਹੈ ਪਹਿਲਵਾਨ।
ਵੱਡਾ ਮਾਣ ਆ ਸਨੀ USA ਪਰ ਸਾਡੇ ਭਰਾ ਔਰ ਚੇਚੇ ਤੌਰ ਤੇ ਪੁੱਜਾ, ਬਹੁਤ ਬਹੁਤ ਧੰਨਵਾਦ ਸਨੀ USA। ਬਾਈ।
ਟੋਨੀ ਵੀਰ, ਦਿਓ ਸਮਾਂ। ਬਾਈ ਨੋਟ ਕਰਿਓ, ਕੱਲ ਜਿੱਥੇ ਮੜ੍ਹਾਂ ਵਾਲੇ ਦਾ ਕੁਸ਼ਤੀ ਦੰਗਲ ਹੋਏਗਾ, ਹਿੰਦੁਸਤਾਨ ਦੇ ਵੱਡੇ ਮੱਲ ਪੁੱਜਣੇ।
ਉੱਥੇ ਢੇਲੇ ਦੇ ਦੰਗਲ ਦੀ ਤਰੀਕ ਹੈ। ਮਨੀਸ਼, ਆ ਜਾਓ ਪਹਿਲਵਾਨ ਜੀ ਵਿੱਚ। ਸੋਨੀ, ਗੁਰਦੀਪ, ਕਰਵਾਈਏ ਸ਼ੁਰੂ ਕੁਸ਼ਤੀ ਵੀ ਨਾਲ ਹੀ ਰੋਕਣੀ ਹੈ। 10 ਮਿੰਟ ਦਿੱਤੇ ਹੈ। ਚਲੋ ਬਾਈ, ਮੌਸਮ ਦਾ ਨਹੀਂ ਪਤਾ, ਕਰਾ ਦਿਓ, ਮੱਲ ਵੀ ਗਰਮ ਹੁਣ ਤਾਂ। ਇਹ ਲੱਕੀ ਵਾਲੇ ਪੈਸੇ, ਇਹ ਲੱਕੀ ਵਾਲੇ ਪੈਸੇ
ਖੜ ਜਾਓ ਹੁਣ, ਬਾਅਦ ਚ ਦਵਾ ਦੂੰਗਾ।
ਬਾਅਦ ਚੋਂ ਦੇ ਦੀ ਫਿਰ। ਹਾਂ।
ਨਾਲ ਦੀ ਨਾਲ ਹੀ ਲੈ ਜਾ ਭਰਾਵਾ।
ਬਾਈ ਚੀਨੋ ਵੀ ਬਚਾ, ਚੀਨੋ। ਸੋਨੀ, ਸੋਨੀ ਸਰਸਾ, ਸੋਨੀ ਕਬੱਡੀ 100 ਰੁਪਿਆ ਜੱਗੋ ਬਾਈ ਚੱਕ ਡੰਡ ਬੜਾ ਉਹਦੇ ਵੱਲੋਂ ਹੈ। ਆਸ਼ੂ ਰਾਣਾ ਨੰਗਲ ਹੈਪੀ ਰੱਤੇਵਾਲ ਸੋ ਸਰਸਾ, ਯਾਰਾਂ ਦੇ ਯਾਰ, ਇਹਨਾਂ ਬੋਲਾਂ ਵਾਲੇ ਪਾਸੇ ਦੇ ਵੱਡੇ ਮਾਣ ਬੰਦੇ ਕਰਦੇ ਆ। ਬਹੁਤ ਬਹੁਤ ਧੰਨਵਾਦ ਆਸ਼ੂ ਰਾਣਾ ਨੰਗਲ ਹੈਪੀ ਰੱਤੇ ਵਾਲੀਆ ਸੋ ਸਰਸਾ ਤੇ ਯਾਰਾਂ ਦੇ ਯਾਰਾਂ, ਸੋਹਣ ਦੇ ਯਾਰਾਂ ਦੇ ਯਾਰਾਂ, ਬਹੁਤ ਬਹੁਤ ਧੰਨਵਾਦ ਹੈ। ਵੱਡੇ ਮਾਣ।
2 ਸਤੰਬਰ ਨੰਗਲ ਬਿਹਾਲਾ ਨੇੜੇ ਦਸੂਹੇ ਦਾ ਵੱਡਾ ਕੁਸ਼ਤੀ ਦੰਗਲ ਹੋਏਗਾ।
ਆ 2 ਤਰੀਕ ਕਮਲੂ ਦਾ ਦੰਗਲ ਦੀ ਤਰੀਕ ਹੋਏਗੀ। ਇਸੇ ਤਰ੍ਹਾਂ 3 ਤਰੀਕ ਜਿਹੜੀ ਡਡਵਾਲੀ ਦਾ ਦੰਗਲ ਹੋਏਗਾ, 3 ਤਰੀਕ ਖੇੜਾ, ਔਰ 4 ਤਰੀਕ ਜਿਹੜੀ ਹੋਏਗੀ, ਕਹ ਲਓ ਵੀ ਪਿੱਦੀ ਦੇ ਦੰਗਲ ਦੀ ਤਰੀਕ ਹੈ। ਬਾਬਾ ਗਾਂਧਾ ਸਪੋਰਟਸ ਕਲੱਬ ਵੱਲੋਂ ਦੰਗਲ ਹੋਏਗਾ। ਚਾਰ ਜਿਹੜੀ ਤਰੀਕ ਹੈ, 4 ਪਿੱਦੀ ਦੇ ਦੰਗਲ ਦੀ ਤਰੀਕ ਹੋਏਗੀ, ਇਹ ਨੋਟ ਕਰਿਓ।
5 ਸਤੰਬਰ 12 ਦਾ ਕੁਸ਼ਤੀ ਦੰਗਲ ਹੋਏਗਾ ਨੇੜੇ ਪਟਿਆਲਾ। 6 ਸਤੰਬਰ ਹਰਦਾਸਪੁਰ ਦਾ ਕੁਸ਼ਤੀ ਦੰਗਲ ਹੈ। ਬਿਲਕੁਲ ਪਟਿਆਲੇ ਸ਼ਹਿਰ ਦੀ ਬੁੱਕਲ ਦੇ ਵਿੱਚ ਵਸਦੇ ਆ ਦੋਨੋਂ ਨਗਰ। ਇਹ ਨੋਟ ਕਰਿਓ।
ਔਰ 5 ਤਰੀਕ ਧਾਮੀਆਂ ਦੇ ਵਿੱਚ ਆਟੋ ਗੱਡੀ ਦੀਆਂ ਗੱਲਾਂ ਹੋਣੀਆਂ, ਤਿੰਨ ਮੋਟਰਸਾਈਕਲ, ਤਿੰਨ ਸੋਨੇ ਦੀਆਂ ਮੁੰਦਰੀਆਂ। ਉਧਰ ਕੌਣ ਲੱਕ ਦੇਖੋ।
ਆ ਮਹਿੰਦਰ
ਬੱਲੇ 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 ਬੱਲੇ। ਅੱਜ ਨਾ ਲਾਈਆਂ ਮੈਂ ਦੌੜ ਕੇ
ਭਾਈ, ਤਾੜੀਆਂ ਲਾ ਦਿਓ ਯਾਰ, ਸਵਾਦ ਨਹੀਂ ਆਇਆ।
ਧੰਨ ਜ਼ੋਰ ਜ਼ਬਾਨਾਂ ਦਾ।
ਡੋਲੀ ਡੋਲੀ ਡੋਲੀ।
ਲੈ ਜਾਣ ਭਰਿਆ ਮੇਲਾ ਲੁੱਟ ਕੇ, ਇਹ ਹਰੀਅਲ ਘੋੜੇ ਨੇ।
ਯਾਰ ਕਰ ਹੀ ਜਾਂਦੇ ਨੇ ਮਨਮਾਨੀ, ਲੁੱਟੀਆਂ ਪਾਉਂਦੀ ਫਿਰੇ ਜਵਾਨੀ।
ਰਾਜੇ ਖੇਲੇ ਹਰ ਪਾਸੇ। ਸਾਡੇ ਛੱਡੋ ਕੁੱਦ ਕੇ।
ਭਾਈ ਸਾਈਡ ਹੋ ਜੀ, ਇੱਧਰ ਦੀ ਸਾਈਡ ਹੋ ਜਾਓ।
ਓਏ ਹੋਏ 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 ਹੋਏ, ਮੈਂ ਯੋ ਰੁਸਾ
ਇੱਕ ਪੰਜਾਬੀਆਂ ਦਾ ਲਲਕਾਰਾ ਲਾ ਗਿਆ।
ਆ ਕੌਣ
ਆ ਮਹਿੰਦਰ ਗਾਇਕਵਾੜ ਮਹਾਰਾਸ਼ਟਰ ਦੀ ਧਰਤੀ ਦਾ, ਲੋਕੀ ਇਹਨੂੰ ਬਾਹੂਬਲੀ ਕਹਿੰਦੇ ਆ।
ਜਿਹੜਾ ਮੈਦਾਨ ਦੇ ਵਿੱਚ ਬਾਹੂਬਲੀ ਕਹਿੰਦੇ ਆ। ਰਾਜਾ ਜੀ, ਉਹ ਕੁਸ਼ਤੀ ਅੰਦਰ ਮੈਦਾਨ ਦੇ ਵਿੱਚ ਜੱਸਾ ਪੱਟੀ ਦੇ ਨਾਲ ਮਨੀਸ਼
ਆਏ ਮਨੀਸ਼ ਮਹਾਰਾਸ਼ਟਰ।
ਕਹਿੰਦੇ ਕਲਯੁਗ ਵਿੱਚ ਬੰਦਾ ਜੱਟ ਹੋਣਾ ਚਾਹੀਦਾ,
ਆ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ।
ਘਰ ਦੀ ਲੜਾਈ
ਗੱਲ ਆਮ ਮੈਲੀ ਵਾਲਿਆ
ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਉਂਝ ਮਿਹਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ,
ਲੜ ਜਾਂਦੇ ਨੇ ਤੇ ਸਿੰਘ ਕੁੱਟੀਆਂ ਦੇ ਮੱਲੋ ਮੱਲੀ।
ਅੜ ਜਾਂਦੇ ਨੇ ਠੋਲਿਆ ਤੇਰੀਆਂ ਵੀ ਰੀਸਾਂ ਨਹੀਂ, ਨਹੀਂ ਉਹ ਰੀਸਾਂ। ਬਈ ਬੈਠ ਜਾਓ, ਬੈਠ ਜਾਓ ਪਲੀਜ਼। ਹਾਂ ਚਾਹੀਏ ਫਿਰ ਕੁਸ਼ਤੀ ਮੈਦਾਨ ਦੇ ਵਿੱਚ। ਪਾਣੀ ਵਾਲੇ ਵੀਰ ਗਰਮ ਜਿਹਾ ਪਾਣੀ ਲੈ ਦੇ, ਪਿਲਾ ਦੇ ਘੁੱਟ।
ਸ਼ਾਬਾਸ਼ ਸ਼ਾਬਾਸ਼, ਬੜਾ ਵਧੀਆ ਮੁਕਾਬਲਾ ਮੈਦਾਨ ਦੇ ਵਿੱਚ ਚੱਲਦਾ ਹੋਇਆ। ਕਹਿੰਦਾ ਕਾਮਿਆਂ ਨੂੰ ਮਹਿੰਗੀਆਂ ਮਸ਼ੀਨਾਂ ਖਾ ਗਈਆਂ,
ਕਹਿੰਦਾ ਡੱਬੀ ਵਾਲੇ ਚਾਦਰੇ ਨੂੰ,
ਜੀਨਾਂ ਖਾ ਗਈਆਂ, ਉਹ ਚਾਵਾਂ ਨਾਲ ਪਾਲੇ ਹੋਏ ਪੁੱਤ ਲੜ ਲੈ,
ਕਹਿੰਦਾ ਮਹਿੰਗੇ ਮੁੱਲ ਵਿਕੀਆਂ
ਜ਼ਮੀਨਾਂ ਖਾ ਗਈਆਂ,
ਕਿ ਰੋਜ਼ ਕੁੱਖਾਂ ਵਿੱਚ ਕਤਲ ਹੋਣ ਕਲੀਆਂ।
ਕਾਲੇ ਭੋਰਿਆਂ ਨੇ ਖਿੜਿਆ ਗੁਲਾਬ ਖਾ ਲਿਆ।
ਕਹਿੰਦਾ ਲੋਹੇ ਨਾਲ ਬਣੇ ਸਾਡੇ ਖਾ ਕੇ ਜੱਟਾਂ ਨੂੰ
ਉਹ ਮੇਰਾ ਨਸ਼ਿਆਂ ਨੇ ਰੰਗਲਾ, ਮੇਰਾ ਨਸ਼ਿਆਂ ਨੇ ਰੰਗਲਾ।
ਪੰਜਾਬ ਖਾ ਲਿਆ, ਪੰਜਾਬ ਖਾ ਲਿਆ। ਉਧਰ ਦੰਗਲ ਕਮੇਟੀ ਪੰਜੋਖਰਾ ਸਾਹਿਬ ਵੱਡੇ ਮਾਹਰੇ ਨਾਲ ਬੋਲਣ ਲਈ ਕੋਦੇ ਕਰਦੇ, ਦੋਨੋਂ ਬੁਲਾਰਿਆਂ ਲਈ ਬਹੁਤ ਬਹੁਤ ਧੰਨਵਾਦ ਹੈ। ਜੇਤੂ ਲਈ 1000 ਰੁਪਇਆ ਸਰਦਾਰ ਪ੍ਰੇਮ ਸਿੰਘ ਜੀ ਸਾਬਕਾ ਸਰਪੰਚ ਪੰਜੋੜੇ ਵਾਲਿਆਂ ਵੱਲੋਂ ਹੈ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬੜਾ ਵਧੀਆ ਮੁਕਾਬਲਾ ਜਿਹੜਾ ਮੈਦਾਨ ਦੇ ਵਿੱਚ ਚੱਲਦਾ ਹੋਇਆ ਇਹਨਾਂ ਪਹਿਲਵਾਨਾਂ ਦੇ ਦਰਮਿਆਨ। ਕਹਿੰਦਾ ਬਾਲ ਦੀ ਟਟੀਰੀ ਜਦੋਂ ਚੌਥੇ ਪੈਰ ਨੂੰ ਉਦੋਂ ਮੈਂ ਲਿਖਣਾ ਮੇਰਾ ਰਮਾਲੀਆ, ਉਹ ਸੂਈ ਦੇ ਲੱਗੇ ਜੋ ਸੋਨੀ ਜਾਂਦਾ ਲੰਗੜਾ,
ਕਹਿੰਦਾ ਕਰਨੀਆਂ ਉਂਝ ਗੱਲਾਂ ਨੇ ਸੁਖਾਲੀਆਂ,
ਕਈ ਕੋ ਦਿਨ ਜਾਂਦਾ ਨਹੀਂ ਸਟਾਰ ਬਣਿਆ,
ਉਹ ਰੋੜਾ ਰੋੜਾ ਲਾ ਕੇ
ਮਹਿਲ ਜਾਂਦੇ ਨੇ ਜਿਹੜੇ
ਕਹਿੰਦਾ ਇੱਕੋ ਸੀਜ਼ਨ ਜੇ ਚੱਜ ਨਾਲ ਲੱਗ ਜੇ,
ਪਹਿਲੀ ਜੋੜ ਵਾਲਿਆਂ ਤੋਂ ਨੋਟ,
ਜਾਂਦੇ ਨਹੀਂ ਗਿਣੇ,
ਪਹਿਲੀ ਜੋੜ ਵਾਲਿਆਂ ਤੋਂ ਨੋਟ।
ਜਾਂਦੇ ਨਹੀਂ ਗਿਣੇ।
ਕਹਿੰਦਾ ਸਾਨੂੰ ਆਉਂਦਾ ਨਹੀਂ ਮੈਦਾਨਾਂ ਵਿੱਚੋਂ ਭੱਜਣਾ,
ਕੰਮ ਮਿੱਤਰਾਂ ਦਾ ਸ਼ੇਰਾਂ ਵਾਂਗੂ ਗੱਜਣਾ,
ਸ਼ੇਰੇ ਗਹਿਣੇ ਮਜਾਰੀ ਤਾਈਓ ਮਾਰੀਆਂ ਨੇ ਮੱਲਾਂ,
ਅਸੀਂ ਮਿੱਤਰ ਇੱਕ ਮਿੱਤਰਾ ਕਰਾਈਏ ਆਰ ਪਾਰ ਦੀਆਂ ਗੱਲਾਂ,
ਅਸੀਂ ਬੰਨਿਆ ਕਰਾਈਏ।
ਆਰ ਪਾਰ ਦੀਆਂ ਗੱਲਾਂ।
ਵਾਕਈ ਆਰ ਪਾਰ ਦੇ ਮੁਕਾਬਲੇ ਹੋਣੇ ਅੱਜ ਇਹਨਾਂ ਮੈਦਾਨਾਂ ਦੇ ਵਿੱਚ। ਵਾਕਈ ਸਿਰੇ ਦਾ ਬਾਲਗ ਇਸ ਵੇਲੇ ਮੈਦਾਨ ਦੇ ਵਿੱਚ ਚੱਲਦਾ ਹੈ। ਕਹਿੰਦਾ ਠੋਕਰਾਂ ਸਿਖਾਉਂਦੀਆਂ ਨੇ ਬਲ ਜੋੜ ਦਾ,
ਉਹ ਥਾਲੀ ਦੇ ਉੱਪਰ ਇਸ ਕੋਈ ਦਿੰਦਾ ਰਾਜਨਾ।
ਉਹ ਸੂਰਜ ਦੇ ਵਾਂਗੂ ਸੋਨੀ ਪੈਂਦਾ ਤਪਣਾ,
ਕਹਿੰਦਾ ਮੰਗਵੇਂ ਸਿਰਾਂ ਦੇ ਉੱਤੇ
ਸੋਨੇ ਤਾਜਾ
ਉਹ ਹਾਰਾ ਜਿੱਤਾ ਉਸ ਪਰਮਾਤਮਾ ਦੇ ਹੱਥ,
ਉਹਦੀ ਸੋਨੇ ਤੇ ਸੁਹਾਗਾ ਜੀ ਲਾਰੀ ਮਿੱਤਰੋ, ਉਹਨਾਂ ਦੇ ਹੀ ਪੈਰ ਕਾਮਯਾਬੀ ਚੁੰਮਦੀ
ਸੱਤੇ ਪਏ ਵੀ ਜੋ ਰੱਖ ਦੇ
ਤਿਆਰੀ ਮਿੱਤਰੋ।
ਉਧਰ ਬਿੰਦਾ ਬੈਦ।
ਅਣਗਿਣਤ ਬਿਮਾਰੀਆਂ ਨੂੰ ਔਰ ਨਸ਼ਾ ਆਸ਼ਕੀ ਆਲਸ ਦਿੰਦੇ ਮਾਰ ਖਿਡਾਰੀਆਂ ਨੂੰ, ਤੇ ਚੰਗੇ ਉਸਤਾਦ ਦੇ ਝੰਡੇ
ਕੰਮਿਆ ਸੌਖੇ ਲੈਂਦੇ ਨਾ
ਸਿੰਘ ਸ਼ੇਰ ਦੇ ਬਾਜ
ਓਏ ਕਦੇ।
ਗੁਲਾਮੀ ਸਹਿੰਦੇ ਨਾ, ਕਿ ਸਿੰਘ ਸ਼ੇਰ ਦੇ ਬਾਜ ਕਦੇ ਗੁਲਾਮੀ ਸਹਿੰਦੇ ਨਾ। ਕਹਿੰਦਾ ਡਾਵਾਂ ਡੋਲ ਰਹਿੰਦੀਆਂ ਕਬੀਲਦਾਰੀਆਂ,
ਨਰੇਸ਼ ਕੁਮਾਰ ਜੀ ਵੱਲੋਂ ਵਾਲੇ ਉੱਤੇ ਤੌਰ ਤੇ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਨਰੇਸ਼ ਕੁਮਾਰ ਜੀ ਪੁੱਜੇ ਹੋਏ ਆ।
ਡਾਵਾਂ ਡੋਲ ਰਹਿੰਦੀਆਂ ਕਬੀਲਦਾਰੀਆਂ, ਘਰ ਵਿੱਚ ਬੰਦੇ ਸੂਝਵਾਨ ਤੋਂ ਬਿਨਾਂ,
ਕਹਿੰਦਾ ਕਦੇ ਨਾ ਉਹ ਚੱਲਣ ਹੱਡੀਆਂ,
ਸੱਚੀ ਅਤੇ ਮਿੱਠੀ ਜਿਹੀ ਜ਼ਬਾਨ ਤੋਂ ਬਿਨਾਂ।
ਇਹ ਇੱਜ਼ਤਾਂ ਦੇ ਬੱਚੇ ਜਿੱਥੇ ਪੈਸਾ ਮਿਲਦਾ,
ਆ ਨੇੜੇ ਵੀ ਨਾ ਜਾਈਏ ਐਸੇ ਕੰਮ ਧੰਦੇ ਦੇ,
ਤਾਂ ਕਿ ਜਿਹੜਾ ਥਾਲੀ ਵਿੱਚ ਛੇਕ ਕਰਦਾ
ਆ ਦੁਰ ਫਿੱਟੇ ਮੂੰਹ ਇਹੋ ਜਿਹੇ, ਦੁਰ ਫਿੱਟੇ ਮੂੰਹ ਇਹੋ ਜਿਹੇ।
ਛੱਲਾ ਕੇ ਬੰਦੇ ਦੇ, ਛੱਲਾ ਕੇ ਬੰਦੇ ਦੇ। ਕੁਛ ਐਦਾਂ ਦੇ ਕਹਿੰਦੇ ਸ਼ੇਰ ਹੈ ਬਈ, ਜਦੋਂ ਬੋਲਦੇ ਆ ਕਈ ਵਾਰ ਖੁਸ਼ ਹੋ ਜਾਂਦੇ ਆ।
ਵਾਕਈ
ਹਾਂਜੀ
ਕਿਨੂੰ ਓਹ ਹੋ ਬੱਲੇ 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 ਬੱਲੇ।
ਬਲਦੇਵ ਮਾਮਾ ਜੀ ਭਾਵੇਂ ਪੁੱਜ ਨਹੀਂ ਸਕੇ, ਬੜੇ ਸਹਿਯੋਗ ਬੋਲੇ ਕਰਦੇ ਆ। ਨਾਲ ਹੀ ਚਿੜੂ ਕੜਵਾਣੇ ਤੋਂ ਦਾਸਨ ਕੜਵਾਣਾ, ਮਿੱਠੂ ਕੜਵਾਣਾ, ਗੋਪਾਲ ਚੌਧਰੀ ਐਮਸੀ ਸਾਹਿਬ ਭਾਵੇਂ ਪੁੱਜੇ ਨਹੀਂ ਪਰ ਸਹਿਯੋਗ ਵੱਡਿਆ। ਪਰ ਆਹ ਵੇਖ ਧੌਣ ਤੇ ਗੋਡਾ ਧਰਿਆ ਹੋਇਆ ਆਹ ਕੌਣ?
ਆ ਪੱਟੀ ਵਾਲਾ ਜੱਸਾ ਆਏ ਪੱਲੇ ਪਾਸੇ,
ਉਧਰ ਵਿਜੇ ਫੌਜੀ ਜੰਮੂ ਵਾਲਾ ਸਾਡਾ ਭਰਾ ਜੱਸੇ ਲਈ ਵੱਡੇ ਮਾਂ ਬੋਦੇ ਕਰਦਾ। ਨਵਦੀਪ ਨਬੂ ਬੈਸਲ ਰਾਣੀਪੁਰ ਉਹ ਵੀ ਅੱਜ ਇੱਥੇ ਤੌਰ ਤੇ ਵੱਡੇ ਮਾਣ ਬੋਦੇ ਕਰਦਾ ਹੈ। ਕਹਿੰਦਾ ਉੱਡ ਜੋ ਬੱਲੀ ਰਗ ਰਗ ਦਾ ਪਤਾ ਹੈ।
ਆ ਕਿਹੜਾ ਕਿੰਨੇ ਜੋਗਾ ਸਾਨੂੰ ਸਭ ਦਾ ਪਤਾ,
ਕਹਿੰਦਾ ਅੱਤ ਦੇ ਸ਼ਿਕਾਰੀ
ਮਾਰਾ ਸਹਿ ਕੇ ਉੱਠੇ ਆ,
ਅੱਜ ਜੇ ਉੱਠੋ ਸਾਡੇ ਨਾਲ।
ਰੋ ਕੇ ਉੱਠੇ ਆ।
ਆ ਕੌਣ
ਆ ਪੱਟੀ ਵਾਲਾ ਜੱਸਾ ਮੈਦਾਨ ਦੇ ਵਿੱਚ ਜਿੱਤ ਹਾਸਿਲ ਕਰ ਗਿਆ।
ਓਏ, ਆ ਕੌਣ ਆ? ਪੱਟੀ ਵਾਲਾ ਜੱਸਾ ਹੈ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਲਓ ਬਹੁਤ ਬਹੁਤ ਧੰਨਵਾਦ ਹੈ।
ਆਈ ਹੋਈ ਸੰਗਤ ਦਾ ਸਾਰੇ ਬਹੁਤ ਬਹੁਤ ਧੰਨਵਾਦ।
ਕਰਨੀ ਜਲਦੀ ਮੈਂ ਆਪਣੀ ਕਰਨੀ ਲਿਆਓ। ਕੀ ਫੜਨਾ ਹੈ? ਮਾਈਕ ਫੜੋ ਮੜਾ। ਸਾਰੇ ਦਰਸ਼ਕੋ, ਅੱਜ ਦਾ ਕੁਸ਼ਤੀ ਦੰਗਲ ਜਿਹੜਾ ਕਿ ਸਰਸਾ ਨੰਗਲ ਵਿਖੇ ਹੋਇਆ, ਇਹਦੇ ਵਿੱਚ ਜੱਸਾ ਪੱਟੀ ਦੇ ਨਾਲ ਜਿਹੜਾ ਮੁਕਾਬਲਾ ਸੀਗਾ ਤੇ ਬਹੁਤ ਹੀ ਜਿਹੜਾ ਇਸ ਜਿਹੜਾ ਦੰਗਲ ਦੇ ਵਿੱਚ ਪਹਿਲਵਾਨਾਂ ਵੱਲੋਂ ਕਿੰਨੇ ਕੁ ਪਹਿਲਵਾਨਾਂ ਨੇ ਭਾਗ ਲਿਆ ਤੇ ਕਿਹਦੇ ਪ੍ਰਕਾਰ ਸੀਗੇ ਜਿਹਨਾਂ ਜਿਹੜੇ ਚੋਟੀ ਦੀ ਕੁਸ਼ਤੀ?
ਜੱਸਾ ਪੱਟੀ ਦਾ, ਜੱਸਾ ਪੱਟੀ ਦਾ ਮੈਂ ਇੱਕ ਹੋਰ ਸੀ ਆਇਆ ਵਾ 100 ਕੁਰਸੀ ਘੁਲ ਗਈ।
ਕਿੰਨੇ ਲੱਖ ਦੀ?
ਜੇ ਚੋਟੀ ਦੀਆਂ ਕੁਸ਼ਤੀਆਂ 1.75 ਲੱਖ ਦੀ ਇੱਕ ਦੀ, 1 ਲੱਖ 1,20,000।
ਝੰਡੇ ਦੀ ਕੁਸ਼ਤੀ 75,000, 1,75,000।
ਝੰਡੀ ਕੋਲ 75,000 ਦੀ। 1,75,000। ਹਾਂਜੀ।
ਤੁਹਾਡਾ ਕੀ ਨਾਮ?
ਦਰਸ਼ਨ ਸਿੰਘ।
ਕਿੱਦਾਂ ਰਿਹਾ ਦੰਗਲ?
ਬਹੁਤ ਵਧੀਆ ਰਿਹਾ।
ਚਲੋ, ਤੁਹਾਡਾ ਦੰਗਲ ਜਿਹੜਾ ਹਰ ਸਾਲ ਭਰਦਾ ਹੀ ਜਾ ਰਿਹਾ।
ਹਾਂਜੀ, ਬਹੁਤ ਸ਼ਾਂਤਮਈ ਦੇਖੇ ਤੁਸੀਂ ਕਿੰਨੀ ਸ਼ਾਂਤ।
ਅਸੀਂ ਵੀ ਹਲੇ ਦਫ਼ਤਰ ਬੈਠੇ ਸੀਗੇ ਜਦੋਂ ਤੁਹਾਡਾ ਫੋਨ ਆਇਆ ਤੇ ਅਸੀਂ ਕਿਹਾ ਚਲੋ ਅਸੀਂ ਵੀ ਪਹੁੰਚਦੇ ਹਾਂ।
ਬਹੁਤ ਸ਼ਾਂਤਮਈ ਦੰਗਲ ਸਾਨੂੰ।
Thank you, ਧੰਨਵਾਦ ਜੀ ਬਹੁਤ ਬਹੁਤ। ਹਾਂਜੀ, ਧੰਨਵਾਦ ਜੀ। ਚੱਲੀਏ।
ਧੰਨਵਾਦ।